ਪੀੜਤ ਭੈਣ ਨੂੰ ਇਨਸਾਫ ਦਿਵਾਉਣ ਲਈ Ludhiana ਦੇ ਪੁਲਿਸ ਕਮਿਸ਼ਨਰ ਦਫ਼ਤਰ ਵਿਖੇ ਨਿਹੰਗ ਸਿੰਘ ਫੋਜਾਂ ਅਤੇ ਹਿੰਦੂ ਆਗੂ ਅਮਿਤ ਸ਼ਰਮਾ ਪੁੱਜੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਇੱਕ ਸਮਾਜ ਸੇਵੀ ਆਗੂ ਜੋ ਕਿ Ludhiana ਦਾ ਰਹਿਣ ਵਾਲਾ ਹੈ, ਜਿਸ ਨੇ ਸਾਡੀ ਭੈਣ ਨੂੰ ਕੁਝ ਸਮਾਂ ਇਸਤੇਮਾਲ ਕਰਕੇ ਬਾਅਦ ਵਿੱਚ ਉਸ ਨੂੰ ਛੱਡ ਦਿੱਤਾ, ਜਿਸ ਦੇ ਚੱਲਦਿਆਂ ਅਸੀਂ ਭੈਣ ਨੂੰ ਇਨਸਾਫ ਦਿਵਾਉਣ ਲਈ ਪੁਲਿਸ ਕਮਿਸ਼ਨਰ ਦਫ਼ਤਰ ਵਿਖੇ ਪੁੱਜੇ ਹਾਂ। ਜੇਕਰ ਆਉਣ ਵਾਲੇ ਸਮੇਂ ਵਿੱਚ ਸਾਡੀ ਭੈਣ ਨੂੰ ਇਨਸਾਫ ਨਾ ਮਿਲਿਆ ਤਾਂ ਸਾਡੇ ਵੱਲੋਂ ਰੋਸ ਧਰਨਾ ਹੋਰ ਤਿੱਖਾ ਕੀਤਾ ਜਾਵੇਗਾ।
ਉਹ ਕੋਈ ਨਹੀਂ।
ਸੋਨੀ ਕਿੱਥੇ ਗਿਆ?
ਸੋਨੀ ਆ ਥੱਲੇ ਥੱਲੇ ਰੱਖ ਲੈ।
ਸਰ ਆ ਉਹ ਲੈਵਲ ਨਾਮ ਹੈ ਤੇ ਅੱਜ ਤੁਸੀਂ ਸੀਪੀ ਦਫ਼ਤਰ ਆਏ ਹੋ, ਕਿਹੜੀ ਮੰਗ ਨੂੰ ਲੈ ਕੇ?
ਉਹ ਮੈਂ ਕੱਢ ਲਾਂ। ਅਸੀਂ ਦੇਖੋ, ਮੇਰਾ ਨਾਮ ਅਮਿਤ ਕੁਮਾਰ ਹੈ। ਜਿੱਦਾਂ ਕਿ ਤੁਸੀਂ ਪਤਾ ਹੀ ਹੈ ਵੀ ਅਸੀਂ ਪਿਛਲੇ ਕਾਫੀ ਸਮਿਆਂ ਤੋਂ ਇੱਕ ਐਨ ਜੀ ਓ ਸੇਵ ਦਾ ਲਾਈਫ ਹੀ ਚਲਾ ਰਹੇ ਹਾਂ, ਵੀ ਨਿਹੰਗ ਸਿੰਘ ਫੌਜ, ਜਥੇਦਾਰ ਮੰਗਲ ਸਿੰਘ ਜੀ, ਹਿੰਮਤ ਸਿੰਘ ਜੀ, ਬਾਬਾ ਕੁਲਦੀਪ ਸਿੰਘ ਜੀ ਤੇ ਬਾਕੀ ਜਿਹੜੀ ਸਾਡੀ ਨਿਹੰਗ ਸਿੰਘ ਫੌਜ ਆ, ਵੀ ਕਾਫੀ ਲੰਮੇ ਸਮੇਂ ਤੋਂ ਅਸੀਂ ਇੱਕ ਬਹੁਤ ਜਿਹੜੇ ਦੱਬੇ ਕੁਚਲੇ ਲੋਕ ਨੇ ਉਹਨਾਂ ਦੇ ਇਨਸਾਫ ਲਈ ਅਸੀਂ ਇੱਕ ਜੇ ਨਹੀਂ ਥਾਣਿਆਂ ਚੌਂਕੀਆਂ 'ਚ ਸੁਣਵਾਈ ਤੇ ਅਸੀਂ ਇੱਥੇ ਸੀਪੀ ਸਾਹਿਬ ਕੋਲ ਇੱਕ ਸੁਣਵਾਈ ਦੀ ਗੁਹਾਰ ਲੈ ਕੇ ਆਉਂਦੇ ਹਾਂ। ਗੁਹਾਰ ਮੈਂ ਤਾਂ ਕਹਿੰਦਾ, ਜੇ ਥੱਲੜੇ ਲੈਵਲ ਤੇ ਸੁਣਵਾਈ ਹੋਵੇ ਤਾਂ ਸਾਨੂੰ ਗੁਹਾਰ ਕਹਿਣ ਦੀ ਲੋੜ ਨਾ ਪਵੇ। ਦੇਖੋ, ਦੁਹਾਈ ਉਹੀ ਪਾਉਂਦਾ ਜਿਹਨੂੰ ਢਿੱਡ ਪੀੜ ਹੁੰਦੀ ਹੈ। ਸੋ ਅਸੀਂ ਅੱਜ ਇੱਥੇ ਆ ਰਹੇ ਸੀ ਵੀ ਜਿਵੇਂ ਕਿ ਮੇਰੇ ਨਾਲ ਵੀ ਪਿਛਲੇ ਦਿਨੇ ਹਨਾ ਵੀ ਬਹੁਤ ਥ੍ਰੈਟ ਕੋਲਾਂ, ਬਹੁਤ ਜ਼ਿਆਦਾ ਬਹੁਤ ਕੁਝ ਹੋ ਰਿਹਾ, ਪਰ ਪੁਲਿਸ ਪ੍ਰਸ਼ਾਸਨ ਹੈ ਵੀ ਉਹ ਇੱਕ ਇੱਕੋ ਹੀ ਜਵਾਬ ਹੈ ਜੀ, ਇਹ ਤਾਂ ਆਉਂਦੇ ਜਾਂਦੇ ਰਹਿੰਦੇ ਆ। ਜਦ ਕਿ ਤੁਹਾਨੂੰ ਪਤਾ ਹੀ ਹੈ ਵੀ ਮੇਰੀ ਗੱਡੀ ਤੱਕ ਲੋਸ ਹੋ ਗਈ ਸੀ, ਗੱਡੀ ਤੱਕ ਮੇਰੀ ਲੋਸ ਹੋ ਗਈ ਸੀ। ਹੁਣ ਵੀ ਪ੍ਰੈਜ਼ੈਂਟਲੀ ਪ੍ਰੈਜ਼ੈਂਟਲੀ ਦੇਖੋ ਵੀ ਜਿਹੜੇ ਨੇ ਆਪਣਾ ਥ੍ਰੈਟ ਕੋਲ ਆ ਜਿਹੜੀ ਉਹ ਰੋਕ ਨਹੀਂ ਰਹੇ। ਆਹ ਦੇਖੋ, ਆਹ ਚੀਜ਼ ਤੁਸੀਂ ਦੇਖ ਰਹੇ ਹੋ ਵੀ ਇਹ ਹੁਣ ਮੈਂ ਕਿਹਨੂੰ ਬਾਰ-ਬਾਰ ਜਾ ਕੇ ਮੀਡੀਆ ਦੇ ਅੱਗੇ ਵੀ ਕਹਾਂ ਵੀ ਮੈਨੂੰ ਥ੍ਰੈਟ ਆ ਰਹੀ, ਥ੍ਰੈਟ ਆ ਰਹੀ ਹੈ। ਅਸੀਂ ਤਾਂ ਆਪਣਾ ਜਿਹੜਾ ਰੋਣਾ ਸੀਗਾ ਉਹ ਰੋਣ ਜਾ ਰਹੇ ਸੀਗੇ ਸੀਪੀ ਸਾਹਿਬ ਦੇ ਕੋਲ, ਪਰ ਜਿਹੜਾ ਮੌਕੇ ਤੇ ਆ ਧੀ ਭੈਣ ਦੇਖੀ ਆ ਵੀ ਅਸੀਂ ਰੁਕ ਗਏ ਆ। ਆਹ ਧੀ ਭੈਣ ਦੀ ਸਮੱਸਿਆ ਜਿਹੜੀ ਆ ਉਹ ਦੇਖੀ ਆ,
ਵੈਪਨ ਦੀ ਤੁਹਾਡੀ ਸੀਗੀ ਉਹ
ਉਹ ਜੀ ਹੋ ਗਿਆ। ਹਾਂਜੀ,
ਇਹਨਾਂ ਬਾਰੇ ਤੁਸੀਂ ਤੁਹਾਨੂੰ ਕੀ
ਇਹਨਾਂ ਬਾਰੇ ਬੇਟੀ ਬਾਰੇ ਪਤਾ ਲੱਗਿਆ ਵਾ ਵੀ ਕਿਸੇ ਬੰਦੇ ਨੇ ਇਹਨਾਂ ਨੂੰ ਵਰਗਲਾ ਕੇ ਬੜਾ ਇਹਨਾਂ ਨਾਲ ਗਲਤ ਕੰਮ ਆ ਜਿਹੜਾ ਉਹ ਕੀਤਾ। ਤੇ ਸਾਡੇ ਜਿਹੜੇ ਹਿੰਦੂ ਸਮਾਜ ਦੇ ਬਹੁਤ ਸਮਾਜ ਸੇਵੀ ਜੀ ਅਮਿਤ ਜੀ ਸਾਡੇ ਨਾਲ ਅੱਜ ਮੌਜੂਦ ਸੀ, ਉਹ ਇੱਥੇ ਖੜੇ ਹੋਏ ਸੀ। ਇਹਨਾਂ ਨੂੰ ਅਸੀਂ ਦੇਖਦੇ ਹੋਏ ਅਸੀਂ ਵੀ ਖੜ ਗਏ। ਤੇ ਜਦੋਂ ਅਸੀਂ ਬੇਟੀ ਬਾਰੇ ਪੁੱਛਿਆ, ਤੁਹਾਨੂੰ ਪਤਾ ਗੁਰੂ ਦੀ ਲਾਡਲੀਆਂ ਫੌਜਾਂ ਹਮੇਸ਼ਾ ਰੱਖਿਆ ਕਰਨ ਲਈ ਤਤਪਰ ਤਤ ਤਿਆਰ ਰਹਿੰਦੀਆਂ ਨੇ ਤੇ ਤਿਆਰ ਬਰ ਤਿਆਰ ਰਹਿਣਗੀਆਂ ਵੀ, ਪਰ ਜਿਹੜੇ ਚੋਲਿਆਂ ਦੇ ਵਿੱਚ ਬਦਮਾਸ਼ੀਆਂ ਕਰ ਰਹੇ ਨੇ, ਇਸ ਚੋਲੇ ਨੂੰ ਬਦਨਾਮ ਕਰ ਰਹੇ ਨੇ, ਉਹਨਾਂ ਨੂੰ ਚੇਤਾਵਨੀ ਆ, ਜੇ ਇਸ ਚੋਲੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੋਗੇ ਤੇ ਤੁਸੀਂ ਵੀ ਮਿੱਟੀ ਦੇ ਵਿੱਚ ਮਿੱਟੀ ਹੋਵੋਗੇ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦਾ ਇੱਕੋ ਹੁਕਮ ਹੈ, ਜਿੱਦਾਂ ਤੁਸੀਂ ਕਰੋਗੇ ਉੱਦਾਂ ਤੁਸੀਂ ਭਰੋਗੇ। ਤੇ ਸਾਡਾ ਜਿਹੜਾ ਹਿੰਦੂ ਸਮਾਜ ਤੇ ਸਿੱਖ ਭਾਈਚਾਰਾ ਇਹ ਇੱਕ ਆ, ਇਹਨੂੰ ਤੋੜਿਆ ਮਰੋੜਿਆ ਨਹੀਂ ਜਾ ਸਕਦਾ। ਤੇ ਅਸੀਂ ਅੱਜ ਵੀ ਇੱਕ ਆ ਤੇ ਕੱਲ ਵੀ ਇੱਕ ਸੀ ਤੇ ਹਮੇਸ਼ਾ ਹੀ ਇੱਕ ਰਵਾਂਗੇ। ਬਾਕੀ ਜੇ ਬੇਟੀ ਨੂੰ ਇਨਸਾਫ ਨਾ ਮਿਲਿਆ ਫਿਰ ਪੂਰਨ ਤੌਰ ਤੇ ਮੋਰਚਾ ਲਾਇਆ ਜਾਊਗਾ।
ਠੀਕ ਹੈ।
ਹਾਂਜੀ, ਕੀ ਕਹਿਣਾ ਚਾਹ ਰਹੇ ਹੋ?
ਹਾਂਜੀ, ਅੱਜ ਅਸੀਂ ਆਏ ਸੀਗੇ ਭੈਣ ਨੂੰ ਇਨਸਾਫ ਦਿਵਾਉਣ ਵਾਸਤੇ, ਸੀਪੀ ਆਫਿਸ ਦੇ ਬਾਹਰ ਖੜ੍ਹੇ ਸੀਗੇ ਔਰ ਇਸ ਦੌਰਾਨ ਨਿਹੰਗ ਫੌਜਾਂ ਸਾਡੇ ਕੋਲੋਂ ਨਿਕਲ ਰਹੀਆਂ ਸੀਗੀਆਂ। ਉਹਨਾਂ ਨੇ ਹਾਲ ਚਾਲ ਪੁੱਛਿਆ, ਭੈਣ ਦਾ ਗੱਲਬਾਤ ਪੁੱਛੀ, ਸਾਰੀ ਸਾਰੀ ਗੱਲ ਜਾਣਨ ਤੋਂ ਬਾਅਦ ਜੋ ਨਿਹੰਗ ਸਿੰਘ ਫੌਜਾਂ ਦਾ ਅਸਲ ਕੰਮ ਹੈ ਧੀ ਭੈਣ ਦੀ ਰਾਖੀ ਕਰਨਾ, ਔਰ ਉਹਨਾਂ ਨੇ ਸਾਥ ਦਿੱਤਾ, ਨਾਲ ਖੜ੍ਹੇ ਹੋਏ।
ਕੀ ਮਸਲਾ ਕੀ ਹੈ ਜੀ ਇਹਨਾਂ ਦਾ?
ਇੱਕ ਮੈਸੇ ਮਸਲਾ ਇਹਨਾਂ ਦਾ ਇਹ ਹੈ ਕਿ ਇੱਕ ਕੋਈ ਸ਼ਹਿਰ ਦੇ ਮੋਹਤਬਾਰ ਬੰਦੇ ਨੇ, ਇੱਕ ਕੋਈ ਚੇਤਨ ਬਵੇਜਾ, ਜੋ ਧਾਰਮਿਕ ਸਰੂਪ ਧਾਰਨ ਕਰਕੇ ਧੀ ਭੈਣ ਨਾਲ ਧੱਕਾ ਕੀਤਾ ਗਿਆ ਅਤੇ ਉਸ ਨੂੰ ਇਨਸਾਫ ਦਿਵਾਉਣ ਵਾਸਤੇ ਅਸੀਂ ਇਕੱਠੇ ਹੋਏ ਹਾਂ।
ਸਰ, ਕੀ ਸ਼ਿਕਾਇਤ ਦਿੱਤੀ ਹੈ ਹੁਣ ਤੁਸੀਂ ਜਾਂ
ਸ਼ਿਕਾਇਤ ਦਿੱਤੀ ਹੈ, ਸ਼ਿਕਾਇਤ ਅੱਗੇ ਜਿੱਥੇ ਮਾਰਕ ਹੋਏਗੀ ਅਤੇ ਉੱਥੇ ਇਨਸਾਫ ਲਈ ਪੂਰੀ ਗੁਹਾਰ ਹੈ। ਜੇਕਰ ਉਹਨੂੰ ਸ਼ਿਕਾਇਤ ਤਾਂ ਦਿੱਤੀ ਗਈ ਹੈ ਤਾਂ ਕਿ ਸ਼ਿਕਾਇਤ ਦਿੱਤੇ ਪੁਲਿਸ ਦਾ ਕੰਮ ਹੈ ਉਹਨੂੰ ਵੈਰੀਫਾਈ ਕਰਨਾ ਔਰ ਸਹੀ ਤਰੀਕੇ ਨਾਲ।
ਆਰੋਪ ਕੀ ਹੈ ਮਹਿਲਾ ਦਾ ਪੀੜਤ ਤੇ?
ਆਰੋਪ ਇਹ ਹੈ ਕਿ ਇੱਕ ਚੇਤਨ ਬਵੇਜਾ ਨਾਮ ਦਾ ਵਿਅਕਤੀ ਹੈ, ਉਸਨੇ ਗੁੰਮਰਾਹ ਕਰਕੇ ਕੁੜੀ ਨੂੰ ਇਸਤੇਮਾਲ ਕੀਤਾ ਅਤੇ ਉਸ ਤੋਂ ਇਸਤੇਮਾਲ ਕਰਨ ਤੋਂ ਬਾਅਦ ਇਹਨੂੰ ਛੱਡ ਦਿੱਤਾ ਗਿਆ ਔਰ ਨਾ ਹੀ ਕੋਈ ਸੰਵਿਧਾਨਿਕ ਤਰੀਕੇ ਨਾਲ ਵਿਆਹ ਰਚਾਇਆ ਗਿਆ, ਇਹਦੇ ਨਾਲ ਨਾ ਕੁਛ ਕੀਤਾ ਗਿਆ, ਅਤੇ ਇਸ ਕਰਕੇ ਵੀ ਸ਼ਿਕਾਇਤ ਦਿੱਤੀ ਗਈ ਹੈ ਵੀ ਉਹਦੀ ਜਾਂਚ ਕੀਤੀ ਜਾਵੇ। ਇੱਕ ਬੱਚਾ ਵੀ ਹੈ ਛੋਟਾ ਇਹਨਾਂ ਕੋਲੇ, ਜੋ ਕਿ ਇਹਨਾਂ ਦਾ ਦਾਅਵਾ ਹੈ ਕਿ ਉਹਦਾ ਹੀ ਹੈ, ਅਤੇ ਉਹਦੀ ਜਾਂਚ ਜਿਹੜੀ ਹੈਗੀ ਪ੍ਰਸ਼ਾਸਨ ਕਰੇ ਔਰ ਪ੍ਰਸ਼ਾਸਨ ਕਰਕੇ ਜਿਹੜਾ ਦੋਸ਼ੀ ਹੈ।
ਅੱਜ ਤੁਹਾਨੂੰ ਅੱਜ ਤੁਹਾਨੂੰ ਅਮਿਤ ਕੁਮਾਰ ਜੀ ਮਿਲੇ ਨੇ ਇੱਥੇ ਤੇ ਕੀ ਕਹਿਣਾ ਚਾਹ ਰਹੇ ਹੋ?
ਜਦ ਅਸੀਂ ਖੜ੍ਹੇ ਹੋਏ ਸੀਗੇ ਇੱਥੇ ਸੀਪੀ ਸਾਹਿਬ ਨੂੰ ਮਿਲਣ ਵਾਸਤੇ ਅਤੇ ਸਾਡੇ ਕੋਲੋਂ ਕੁਛ ਨਿਹੰਗ ਫੌਜਾਂ ਨਿਕਲ ਰਹੀਆਂ ਸੀਗੀਆਂ। ਅਸਲ ਨੀਲੇ ਬਾਣੇ ਦੇ ਵਿੱਚ ਗੁਰੂ ਦੀਆਂ ਨਿਹੰਗ ਫੌਜਾਂ ਨੇ ਜਿਹੜਾ ਅਸਲ ਕਾਰਜ ਕਰਨ ਵਾਲਾ, ਗਰੀਬ ਦੀ ਰੱਖਿਆ ਕਰਨ ਵਾਲਾ ਕੰਮ ਜਿਹੜਾ ਹੈਗਾ, ਉਹ ਉਹਨਾਂ ਨੇ ਦੇਖਿਆ, ਧੀ ਭੈਣ ਦੀ ਰਾਖੀ ਕਰਨ ਵਾਸਤੇ ਖੜ੍ਹੇ ਹੋ ਗਏ ਨਾਲ ਸਾਡੇ। ਪੰਜਾਬ ਦੇ ਵਿੱਚ ਜਿਸ ਤਰੀਕੇ ਦਾ ਸੁਨੇਹਾ ਜਾ ਰਿਹਾ ਲੰਬੇ ਸਮੇਂ ਦੇ ਵਿੱਚੋਂ ਕਿ ਕੁਛ ਲੋਕ ਚੋਲੇ ਨੂੰ ਬਦਨਾਮ ਕਰ ਰਹੇ ਹੈ, ਨੀਲੇ ਬਾਣੇ ਨੂੰ ਬਦਨਾਮ ਕਰ ਰਹੇ ਹੈ ਅਤੇ ਕੁਛ ਲੋਕ ਭਗਵੇ ਨੂੰ ਬਦਨਾਮ ਕਰ ਰਹੇ ਹੈ, ਅਤੇ ਇਹਨਾਂ ਲੋਕਾਂ ਦਾ ਪਰਦਾਫਾਸ਼ ਹੋਣਾ ਜ਼ਰੂਰੀ ਹੈ। ਜੇ ਸਮਾਜ ਦੇ ਵਿੱਚ ਸਾਡੇ ਨਿਹੰਗ ਫੌਜਾਂ ਔਰ ਅਸੀਂ ਲੋਕ ਆਪਾਂ ਜਾਗਾਂਗੇ ਤਾਂ ਅਸੀਂ ਆਪਣੇ ਵਿੱਚੋਂ ਇਹਨਾਂ ਲੋਕਾਂ ਨੂੰ ਕੱਢ ਕੇ ਬਾਹਰ ਕਰਾਂਗੇ, ਤਾਂ ਕਿ ਪੰਜਾਬ ਦੇ ਵਿੱਚ ਏਕਾ ਦਾ ਸੁਨੇਹਾ ਜਿਹੜਾ ਹੈਗਾ, ਸਾਡੀ ਏਕਤਾ ਔਰ ਅਖੰਡਤਾ ਬਰਕਰਾਰ ਰਹੇ।
ਜਿਸ ਤਰ੍ਹਾਂ ਉਹਨਾਂ ਨੇ ਕਿਹਾ ਵੀ ਕਹਿੰਦੇ ਜੇ ਨਹੀਂ ਮ- ਇਹਨਾਂ ਦੇ ਹੋਇਆ ਤੇ ਕੁਛ ਕਾਰਵਾਈ ਹੋਈ ਤਾਂ ਕਿ ਧਰਨਾ ਦਿੱਤਾ ਜਾਵੇ।
ਜੇ ਕਾਰਵਾਈ ਨਹੀਂ ਹੋਈ ਤਾਂ ਜਿਹੜਾ ਸੰਘਰਸ਼ ਹੈ ਉਹਨੂੰ ਸੰਘਰਸ਼ ਦੀ ਨੀਤੀ ਬਣਾਈ ਜਾਏਗੀ। ਨਿਹੰਗ ਫੌਜਾਂ ਨੂੰ ਨਾਲ ਲੈ ਕੇ, ਹਿੰਦੂ ਜਥੇਬੰਦੀ ਮੈਂ ਆਪ ਆਪਣੇ ਨਾਲ ਲੈ ਕੇ ਸਭ ਨੂੰ, ਅਤੇ ਅਸੀਂ ਫੌਜ ਜਿਹੜਾ ਸੰਘਰਸ਼ ਹੋਏਗਾ ਤਿੱਖਾ ਕਰਾਂਗੇ।